ਮੈਨੂੰ ਅੱਜ ਮਜਬੂਰਨ ਨਸ਼ਿਆਂ ਦੇ ਤੇ ਹੁਣ ਕਾਨੂੰਨ ਦੇ ਜਿਹੜੀ ਅਵਸਥਾ ਹੈ ਉਹ ਖਰਾਬ ਹੋਣੀ ਜਾ ਰਹੀ ਹੈ ਉਹ ਆਪਾਂ ਸਾਰਿਆਂ ਨੇ ਅੱਜ ਦਾ ਇਹ ਵਿਸ਼ਾ ਜਿਹੜਾ ਹੈ ਇਹ ਨਸ਼ਿਆਂ ਵਿੱਚ। ਪਿਆਰੇ ਸਾਥੀਓ ਬੇਨਤੀ ਹੈ ਕਿ ਜਿਸ ਦਿਨ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਡੀਐਸਪੀ ਦੇ ਦਫ਼ਤਰ ਦੇ ਬਾਹਰ ਧਰਨੇ ਲੱਗ ਰਹੇ ਸਨ ਤੇ ਉਸ ਟਾਈਮ ਮੈਨੂੰ ਪਤਾ ਲੱਗਾ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਇੱਕ ਮੈਡੀਕਲ ਸਟੋਰ ਸੀ ਮਾਤਰਾ ਦੇ ਵਿੱਚ ਕਾਫੀ ਮਤਲਬ ਨਸ਼ਾ ਫੜਿਆ ਗਿਆ ਤੇ ਮੈਂ ਉਸ ਦਿਨ ਧਰਨੇ ਵਿੱਚ ਬੈਠਾ ਸੀ ਤੇ ਡਿਪਟੀ ਸਾਹਿਬ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਜਿਹੜੀ ਨਸ਼ੇ ਦੀ ਮਾਤਰਾ ਫੜੀ ਹੈ ਇਹ 188 ਦਾ ਤੁਸੀਂ ਪਰਚਾ ਕਰ ਦਿੱਤਾ ਹੈ ਇਹ ਸ਼ਹਿਰ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਗਿਆ ਹੈ ਕਿ ਇਹ ਕੋਈ ਗਰਬੜ ਹੋਈ ਹੈ ਤੇ ਉਹਨਾਂ ਨੇ ਮੈਨੂੰ ਦਿਖਾਇਆ ਕਿ ਨਹੀਂ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਅਸੀਂ 188 ਦਾ ਬੱਚਾ ਬੰਦਾ ਸੀ ਤੇ ਅਸੀਂ ਕਰ ਦਿੱਤਾ ਮੈਂ ਉੱਥੇ ਇਹ ਵੀ ਬੇਨਤੀ ਕੀਤੀ ਸੀ ਕਿ ਧਰਨੇ ਦੇ ਵਿੱਚ ਕਿ ਜੇ ਇਸ ਤਰ੍ਹਾਂ ਦੇ ਨਸ਼ੇ ਜਿਹੜੇ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਨਸ਼ੇ ਚੱਲ ਰਹੇ ਨੇ ਉਹ ਪਤਾ ਲੱਗ ਰਿਹਾ ਆਮ ਸਮਾਜ ਜਥੇਬੰਦੀਆਂ ਸੇਵਾ ਜਿਨੇ ਵੀ ਲੋਕੀ ਕਰਨ ਵਾਲੇ ਨੇ ਜਾਂ ਪਾਰਟੀਆਂ ਦੇ ਸਾਰੇ ਲੀਡਰ ਜਿਹੜਾ ਕਸਰਾਂ ਜਥੇਬੰਦੀਆਂ ਸਾਰਿਆਂ ਨੇ ਇਹਦੀ ਬੜੀ ਨਿੰਦਨਯੋਗ ਗੱਲ ਕੀਤੀ ਤੇ ਨਾਲ ਮੈਂ ਉਥੇ ਬੇਨਤੀ ਕੀਤੀ ਸੀ ਕਿ ਕਿਉਂ ਨਾ ਮੈਨੂੰ ਇਹ ਨਸ਼ਿਆ ਦੇ ਖਿਲਾਫ ਤੇ ਪੁਖਰਤਾਲ ਦੇ ਵੀ ਬਹਿਣਾ ਪਿਆ ਨਾ ਬੈਠਾ ਹੈ ਮੈਂ ਮੇਰੀ ਬੇਨਤੀ ਜਿਹੜੀ ਹੈ ਸੈਂਤ ਉੱਪਰ ਤੱਕ ਗਈ ਹੋਵੇ ਕਿਉਂਕਿ ਮੈਂ ਇਹ ਸਾਰੇ ਮੈਸੇਜ ਵੀ ਲਾਇਏ ਸੀ ਕਿ ਮੇਰੀ ਸ਼ਾਇਦ ਬੇਨਤੀ ਉੱਪਰ ਤੋਂ ਸਰਕਾਰ ਤੱਕ ਪਹੁੰਚੀ ਹੋਵੇ ਕੁਝ ਦਿਨ ਬਾਅਦ ਹੀ ਬਹੁਤ ਸੀਐਸਟਾਫ ਨੇ ਸਾਡੇ ਟਾਡੇ ਦੇ ਵਿੱਚ ਆ ਇੱਕ ਬਹੁਤ ਵੱਡੀ ਉਸੇ 4-5 ਦਿਨ ਬਾਅਦ ਹੀ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਦੇ ਕੋਲ ਨਸ਼ਾ ਫੜਿਆ ਗਿਆ ਅੱਗੇ ਦੁਕਾਨ ਤੋਂ ਫੜਿਆ ਗਿਆ ਸੀ ਉਹਨੋਂ ਵੀ ਘਰ ਦੇ ਵਿੱਚੋਂ ਜਿੱਥੇ ਤੈਹਤ ਨਾ ਮੜਿਆ ਜੀ ਉਹਦੇ ਵਿੱਚ ਕਾਫੀ ਜਿਹੜਾ ਨਸ਼ਾ ਫੜਿਆ ਗਿਆ ਤੇ ਉਹਦੇ ਵਿੱਚ ਉਹਨਾਂ ਨੂੰ ਚੱਕਿਆ ਤੇ ਫਿਰ ਚੱਕ ਕੇ ਜਦੋਂ ਪੁਲਿਸ ਉਹਨਾਂ ਨੂੰ ਲਗਾਈ ਤੇ ਉਹਨਾਂ ਨੇ ਦੱਸਿਆ ਕਿ ਪਹਿਲੇ ਪਰਚੇ ਦੇ ਵਿੱਚ ਸਾਡੇ ਕੋਲੋਂ ਫਰਾਂਲੇ ਆਦਮੀ ਨੇ ਜੋ ਕਹਿੰਦੇ ਸੀ ਚੰਚੜਿਆ ਜਿਹੜਾ ਕਿ 2 ਦਿਨ ਪਹਿਲਾਂ ਹੀ ਸੀਐਸਟਾ ਵੱਲੋਂ ਬੰਦਾ ਚੱਕਿਆ ਉਹ ਤੋਂ ਪੈਸੇ ਲੈ ਵਾਪਸ ਕਰਵਾਏ ਮੇਰੇ ਕੋ ਮੈਨੂੰ ਲੱਗਾ ਪਤਾ ਕੋ 7 ਕੁ ਲੱਖ ਰੁਪਏ ਦੀ ਗੱਲ ਸੀ ਜਿਹੜੇ 7 ਲੱਖ ਰੁਪਇਆ ਤੇ ਫੜ ਕੇ ਤੇ ਬੰਦੇ ਨੂੰ ਸੀਸਟਾਮ ਰੱਖਿਆ ਗਿਆ ਤੇ ਉਹਦੇ ਬਾਅਦ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਉਹਦਾ ਪੈਸਾ ਹੈ ਮੈਨੂੰ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੇ ਜਿੰਨ ਕੋ ਮਾਰ ਫੜਿਆ ਗਿਆ ਉੱਤੇ ਪਾਇਆ ਗਿਆ ਕਿ ਇਹ ਡਰਗ ਮੰਣੀ ਹੈ ਕਿ ਮੈਂ ਇਹ ਤੇ ਮੰਗ ਕਰਦਾ ਸਾਡੇ ਟਾਂਡਾ ਸ਼ਹਿਰ ਦੇ ਸੜਕ ਕੱਲਾ ਕੱਲਾ ਜੱਤੀ ਬੰਦੀ ਹਰ ਵਰਗ ਦਾ ਲੋਕ ਇਹ ਬੰ ਕਰ ਰਿਹਾ ਹੈ ਕਿ ਜਿਹੜਾ ਇਹ ਜਿਹੜਾ 7 ਲੱਖ ਰੁਪਏ ਦੀ ਗੱਲ ਚੱਲੀ ਸੀ ਜਿਹੜਾ ਬੰਦਾ ਚੱਕਿਆ ਸੀ ਜਿਹੜਾ ਕਿ ਰਾਤ ਨੂੰ ਰੋਜ਼ 9 ਵਜੇ ਦਿੱਲੀ ਪੇਮੈਂਟ ਲੈ ਕੇ ਆਉਂਦਾ ਸੀ ਨਖੀ ਆਦਾ ਮਹੀਨਾ ਲੈਂਦਾ ਸੀ ਤੇ ਇਹਦੇ ਵਿੱਚ 7 ਲੱਖ ਦਾ ਸੌਦਾ ਹੋ ਗਿਆ ਤੈ ਹੋ ਗਿਆ ਤੇ ਜਿਹੜਾ 188 ਦਾ ਪਰਚਾ ਹੋਇਆ ਸੀ ਇਹ ਮੈਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ ਸੀਐਸ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੁਬਾਰਾ ਇਸ ਕੇਸ ਨੂੰ ਖੋਲਿਆ ਕਿ ਉਹਦੇ ਡਰਗ ਮਣੀ ਪੜੀ ਡਰਗ ਪੜੀ ਤਾਂ ਵੀ ਮਾਤਰਾ ਦੀ ਰਕੜ ਪੜੀ ਤੇ ਫਿਰ ਉਹਨਾਂ ਨੇ ਪਰਚਾ ਜਿਹੜਾ ਉਹਨਾਂ ਦੇ ਨeta ਜਿਹੜੇ ਲੋਕ ਇਹ ਵੀ ਕੰਮ ਕਰਦੇ ਸੀ ਪਰ ਮੈਂ ਇਹ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਜਿੱਥੇ ਤੁਸੀਂ ਐਡਾ ਵੱਡਾ ਕੰਮ ਕੀਤਾ ਮੈਨੂੰ ਜਦੋਂ ਪਤਾ ਲੱਗਾ ਤੇ ਮੈਂ ਉਹਨੂੰ ਐਸਐਸਪੀ ਸਾਹਿਬ ਨਾਲ ਮੈਂ ਗੱਲ ਕੀਤੀ ਮੈਂ ਐਸਐਸਪੀ ਨਾਲ ਵੀ ਗੱਲ ਕੀਤੀ ਕੱਲ ਤੇ ਮੈਂ ਡਾਕੂਮੈਂਟ ਵੀ ਭੇਜੇ ਕਿ ਇਸ ਬਾਰੇ ਦੀ ਵੀਡੀਓ ਵੀ ਭੇਜੀਆਂ ਵੀਡੀਓ ਚੈੱਕ ਕਰੋ ਕਿ ਕੀ ਉਹ ਕੀ ਬੋਲ ਰਿਹਾ ਹੈ ਕਿਦਾਂ ਪੈਸਾ ਲੋਕਾਂ ਨੂੰ ਡਰਾ ਕੇ ਲੈ ਰਿਹਾ ਹੈ ਤੇ ਕਿਦਾਂ ਨਸ਼ਿਆਂ ਦੇ ਵਿੱਚ ਮੀਨਾ ਲੈ ਰਿਹਾ ਸਾਡੇ ਕੋਲ ਬਹੁਤ ਸਬੂਤ ਨੇ ਜੇ ਪ੍ਰਸ਼ਾਸਨ ਨੇ ਕੋਈ ਇਹਦੇ ਤੇ ਲਿਆਇ ਕੀਤਾ ਸਰਕਾਰ ਦੇ ਦਵਾਖਾਨੇ ਇਹ ਨਸ਼ਿਆਂ ਦਾ ਕੰਮ ਹੈ ਲੋਕਾਂ ਦੇ ਬੱਚਿਆਂ ਦੀ ਜਵਾਨੀ ਦੀ ਗੱਲ ਹੈ ਤੇ ਅਸੀਂ ਸਾਰੇ ਸਮਾਜ ਸੇਵਕੀ ਲੈ ਕੇ ਸਾਰੀ ਜਥੇਬੰਦੀਆਂ ਲੈ ਕੇ ਇੱਥੇ ਏਡਾ ਦਾ ਮੋਚਾ ਲਾਵਾ ਵੀ ਟਾਂਡੇ ਦੇ ਵਿੱਚ ਅਸੀਂ ਬਦਲ ਲੰਗਾ ਕਰਾਂਗੇ ਲਗਾ ਕਰਕੇ ਛੱਡਾਂਗੇ ਕਿ ਕਿਸ ਬੰਦੇ ਨੇ ਜਿਹੜਾ ਪੈਸਾ ਇਹ ਲੁਪੀਨਾ ਲੈ ਲਿਆ ਤੇ ਕਿਹੜਾ ਬੰਦਾ 75 ਲੱਖ ਰੁਪਇਆ ਇੱਕ ਇੱਕ ਦਵਾ ਨੂੰ ਕੁੱਟੀ ਕਰ ਰਿਹਾ ਇਹਨਾਂ ਕੁ ਵਾਦ ਹੋਗੀ ਇਹ ਜੇ ਆ ਕਦੇ ਰਗੜਾ ਪੰਜਾਬ ਨੂੰਣਾ ਇਹ ਕੰਗਲਾ ਪੰਜਾਬ ਬਣਾਤਾ ਨਸ਼ੇ ਦੇ ਲਾਤੇ ਲੋਕਾਂ ਨੇ ਤੇ ਪ੍ਰਸ਼ਾਸ਼ਨ ਨੂੰ ਕੀ ਕਰੇਗਾ ਜਦਾ ਇਹ ਲੀਡ ਨਹੀਂ پیسے ਲੈਣ ਲੱਗਾ ਇਸ ਕਰਕੇ ਮੇਰੀ ਬੇਨਤੀ ਹੈ ਪ੍ਰਸ਼ਾਸ਼ਨ ਦੇਗੇ ਇਹ ਸੀਜ਼ਨ ਲੰਘਿਆ ਕੀਤਾ ਜਾਵੇ ਇਹ ਕੱਲ ਇਹਦਾ ਪਰਦਾ ਨਹੀਂ ਡਾਣਾ ਜਿੱਥੇ ਬੰਦੇ ਨੂੰ ਦੋ ਦਿਨ ਤੁਸੀਂ ਸੀਐਸਟਾਫ ਰੱਖਿਆ ਤੇ ਤੁਸੀਂ ਉਹਨੂੰ ਬਿਲੇ ਪਰਸੇ ਚੜਤਾ ਅਜਿਹਾ 7 ਲੱਖ ਰੁਪਈਆ ਲੈ ਗਿਆ ਹੁਣ ਤੁਸੀਂ ਚੜਤਾ ਹੈ ਕਿ ਕਿਦਾਂ ਗੱਲ ਬਣੇਗੀ ਇਹ ਨਸ਼ੇ ਕਿੰਨਾ ਲੋਕ ਲੱਗੇ ਕਿਦਾਂ ਤੁਸੀਂ ਨਸ਼ੇ ਦੇ ਕਾਬੂ ਕਰ ਲੋ ਇਹ ਮੇਰੀ ਬੇਨਤੀ ਪਛਾਇ ਜਿੰਦਗੇ ਜਿੱਥੇ ਤੁਸੀਂ ਇੰਦਾ ਵੱਡਾ ਕੰਮ ਕੀਤਾ ਇਸ ਬੰਦੇ ਨੂੰ ਨੰਗਾ ਕਰੋ ਇਹ ਮੇਰੀ ਬੇਨਤੀ ਹੈ ਪ੍ਰਵਾਨ ਕਰ ਦਿਓ ਕੱਲ ਜਿੰਝਾ ਸਾਹਿਬ ਨੇ ਆਪਣੇ ਫੋਨ ਤੋਂ ਐਸਐਸਪੀ ਸਾਹਿਬ ਨੂੰ ਇੱਕ ਆਡੀਓ ਭੇਜੀ ਸੀ ਇਸੇ ਬੰਦੇ ਦੀ ਤੇ ਹੋਰ ਐਵੀਡੈਂਸ ਭੇਜੀ ਸੀ ਕਿ ਤੁਸੀਂ ਇਹ ਵੀ ਚੈੱਕ ਕਰ ਲਓ ਕੱਲੀ ਇਹਦੇ ਕੋਲ ਨਹੀਂ ਲੈ ਪੈਸੇ ਹੋਰ ਬੰਦਿਆਂ ਕੋ ਵੀ ਲੈ ਰਹੇ ਨੇ ਤੇ ਉਸ ਵਿੱਚ ਅਸੀਂ ਕਿਹਾ ਸੀ ਕਿ ਇਹਦੀ ਫੋਰੈਂਸਿਕ ਜਾਂਚ ਵੀ ਕਰਾ ਲਓ ਕਿ ਦੀ ਆਵਾਜ਼ ਇਹ ਹੈਗੀ ਕਿ ਨਹੀਂ ਹੈਗੀ ਇਹਦੀ ਇਸ ਬੰਦੇ ਦੀ ਜੇ ਤੇ ਫਿਰ ਵੀ ਛੱਡ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ ਅਸ ਸਾਡੇ ਕੋਲ ਆਲਰੇਡੀ ਐਫੀਡੇਵਿਟ ਆ ਗਏ ਨੇ ਬੰਦਿਆਂ ਦੇ ਜਿੰਨਾ ਜਿੰਨਾ ਕੋ ਦੋ ਐਫੀਡੇਵਿਟ ਆ ਚੁੱਕੇ ਨੇ ਅਲੱਗ-ਅਲੱਗ ਜਿੰਨਾ ਜਿੰਨਾ ਕੋ ਇਹਨਾਂ ਨੇ ਪੈਸੇ ਲਏ ਨੇ ਰਿਕਾਰਡਿੰਗ ਅਸੀਂ ਐਸਐਸਪੀ ਸਾਭ ਨੂੰ ਭੇਜੂਗੀ ਇੱਕ ਭੇਜੀ ਅਜੇ ਦੋ ਹੋਰ ਨੇ ਜੇ ਇਹ ਨਹੀਂ ਪ੍ਰਸ਼ਾਸਨ ਕੋਈ ਉੱਤੇ ਕਾਰਵਾਈ ਕਰਦਾ ਤੇ ਫਿਰ ਅਸੀਂ ਪਬਲਿਕਲੀ ਸਾਨੂੰ ਪ੍ਰੈਸ ਕਾਨਫਰੰਸ ਕਰਨ ਤੋਂ ਰੋਕ ਤੇ ਨਹੀਂ ਸਕਦੇ ਜਿਹਦੇ ਨਾਲ ਮਲਾ ਜਿਸ ਬੰਦੇ ਨਾਲ ਇਹਨਾਂ ਨੇ ਐਕਸਟਰਸ਼ਨ ਕੀਤੀ ਹੈ ਉਹ ਬੰਦਾ ਵੀ ਬੈਠੂਗਾ ਉਹਦਾ ਰਜਿਸਟਰਡ ਐਫੀਡੇਵਿਟ ਆ ਗਿਆ ਉਹਦੀ ਰਿਕਾਰਡਿੰਗ ਵੀ ਦੇਵਾਂਗੇ ਤੇ ਲੋਕਾਂ ਸਾਹਦੇ ਨੂੰ ਨੰਗਾ ਕਰਾਂਗੇ ਇਹ ਪ੍ਰਸ਼ਾਸਨ ਨੇ ਦੇਖਣਾ ਅਸੀਂ ਨਾਮ ਇਸ ਕਰਕੇ ਨਹੀਂ ਲੈ ਰਹੇ ਕਿਉਂਕਿ ਐਸਐਸਪੀ ਸਾਹਿਬ ਨੇ ਕਿਹਾ ਕਿ ਜਾਂਚ ਜਾਰੀ ਹੈ ਅਸੀਂ ਜਾਂਚ ਨੂੰ ਪ੍ਰਭਾਵਿਤ ਨਹੀਂ ਕਰਨਾ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਤੁਸੀਂ ਆਪਣੀ ਜਾਂਚ ਕਰ ਲਓ ਅਸੀਂ ਆਡੀਓ ਵੀ ਦਿੱਤੀ ਉਹਦੀ ਫੋਰੈਂਸਿਕ ਵੀ ਕਰਾ ਲਓ ਕਿ ਵਾਕਿਓ ਸਹੀ ਹੈ ਕਿ ਨਹੀਂ ਉਸ ਬੰਦੇ ਦੀ ਆਵਾਜ਼ ਨਹੀਂ ਜਿਹਨੂੰ 2 ਦਿਨ ਪੀਸੀਐਸ ਦਾ ਬਿਠਾ ਕੇ ਰੱਖਿਆ ਜੇ ਫੇਰ ਵੀ ਪ੍ਰਸ਼ਾਸਨ ਨੇ ਉਹਨੂੰ ਛੱਡਦਾ ਹੈ ਸਰਕਾਰ ਦੇ ਪ੍ਰੈਸ ਵਿੱਚ ਆ ਕੇ ਫਿਰ ਅਸੀਂ ਪ੍ਰੈਸ ਕਾਨਫਰੈਂਸ ਕਰਕੇ ਉਹਨੂੰ ਲੋਕਾਂ ਚ ਨੰਗਾ ਕਰਾਂਗੇ ਕਿਦਾਂ ਇਹ ਰਜਿੰਦਰਾ ਮੈਡੀਕਲ ਸਟੋਰ ਜਿੱਥੋਂ ਐਡੇ ਵੱਡੇ ਨਸ਼ੇ ਦੇ ਕੈਪਸੂਲ ਫੜੇ ਗਏ ਨੇ ਉਹਦੀ ਸੀਸੀਟੀਵੀ ਤੁਸੀਂ ਜਿੰਦ ਤੱਕ ਹਰਾ ਲਓ ਪ੍ਰੈਸ ਕਾਨਫਰੈਂਸ ਨਾਲ ਪ੍ਰੈਸ ਮੀਡੀਆ ਕੀ ਹੈ ਉੱਥੇ ਜਿਸ ਦਿਨ ਰੇਡ ਹੋਈ ਹੈ ਇਹ ਜਿਹੜਾ ਜਿਹਨੂੰ ਥਾਣੇ ਦਾ ਇੰਚਾਰਜ ਦਿੱਤਾ ਸੀ ਉਹਥੇ ਅਵੇਲੇਬਲ ਸੀ ਕਿ ਨਹੀਂ ਉਥੇ ਮੌਕੇ ਤੇ ਖੜਾ ਸੀ ਕਿ ਨਹੀਂ ਰੋਜ਼ ਰਾਤ ਨੂੰ 9 ਵਜੇ ਕੀ ਕਰਨ ਜਾਂਦਾ ਸੀ ਉਹਦੀ ਦੁਕਾਨ ਤੇ ਨਸ਼ੇ ਵਾਲਿਆਂ ਦੇ ਇਹ ਇਹ ਜਵਾਬ ਤਾਂ ਪ੍ਰਸ਼ਾਸਨ ਨੂੰ ਦੇਣਾ ਪੈਗੋ ਜਿਹੜੇ ਕਹਿੰਦੇ ਜਾਂਚ ਜਾਰੀ ਹੈ ਨਹੀਂ ਹੈ ਤੇ ਫਿਰ ਅਸੀਂ ਲੋਕਾਂ ਸਾਹਮਣੇ ਨੰਗਾ ਕਰਾਂਗੇ ਕੀ ਕੀ ਧੰਦਾ ਚਲਾਇਆ ਇਹਨਾਂ ਨੇ ਇੱਥੇ ਨਾਮੇ ਛੋਟੇ ਛੋਟੇ ਬੱਚਿਆਂ ਨੂੰ ਨਸ਼ਿਆ ਤੇ ਲਾ ਕੇ ਤੇ ਆਪਣੇ ਘਰ ਭਰੇ ਜਾ ਰਹੇ ਨੇ ਅਸੀਂ ਲੋਕਾਂ ਨੂੰ ਲੋਕਾਂ ਚਾਰੇ ਸਮਾਜ ਸਮਿਵੈ ਨੂੰ ਬੇਨਤੀ ਕਰਨਾ ਕਿ ਸਾਹਮਣੇ ਆਓ ਜੇ ਪ੍ਰਸ਼ਾਸਨ ਨੰਗਾ ਨਹੀਂ ਕਰਦਾ ਆਪਾਂ ਨੰਗੀ ਕਰਨੇ ਲੋਕਾਂ ਚ ਇਹਨਾਂ ਨੂੰ ਇਹ ਲੋਕ ਰਾਜ ਹੈ ਲੋਕ ਫੈਸਲਾ ਕਰ ਲੈਣਗੇ